Faridkot ਦੇ ਵਿੱਚ ਵੱਡਾ ਹਾਦਸਾ ਹੋਇਆ। ਪੰਜਗਰਾਈ ਖੁਰਦ ਪਿੰਡ ਨੇੜੇ ਇਹ ਹਾਦਸਾ ਵਾਪਰਿਆ। ਸੋ pickup ਗੱਡੀ ਦੀ ਟਰਾਲੇ ਦੇ ਨਾਲ ਜ਼ੋਰਦਾਰ ਟੱਕਰ ਹੋਈ ਹੈ। ਸੋ ਦੋ ਮਹਿਲਾਵਾਂ ਸਣੇ ਪੰਜ ਲੋਕਾਂ ਦੀ ਮੌਤ ਹੋਈ ਹੈ। ਇਸ ਹਾਦਸੇ ਦੇ ਵਿੱਚ ਅੱਠ ਲੋਕ ਗੰਭੀਰ ਜ਼ਖਮੀ ਹੋਏ ਨੇ। ਸੋ pickup ਗੱਡੀ ਦੀ ਟਰਾਲੇ ਨਾਲ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਹੈ ਤੇ ਦੋ ਮਹਿਲਾਵਾਂ ਵੀ ਸ਼ਾਮਿਲ ਨੇ। ਅੱਠ ਲੋਕ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਇਲਾਜ ਦੇ ਲਈ। ਸੋ ਪੰਜਗਰਾਈ ਖੁਰਦ ਪਿੰਡ ਨੇੜੇ ਇਹ ਦਰਦਨਾਕ ਹਾਦਸਾ ਵਾਪਰਿਆ।
ਹੁਣ ਜੀ ਅਸੀਂ ਆ ਰਹੇ ਸੀ ਅੱਗੋਂ ਜੀ, ਅਸੀਂ ਆਪਦੀ ਸਾਈਡ ਬਾਬੇ ਪੀਰ ਨਿਗਾਹੇ ਤੋਂ ਆ ਰਹੇ ਸੀਗੇ ਜੀ।
ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ ਸੀ?
ਅਸੀਂ ਆਪਦੀ ਸਾਈਡ ਤੇ ਅੱਗੋਂ ਸੀ ਜਦ ਟਰਾਲਾ ਦੇਖਿਆ, ਅਸੀਂ ਰੋਕ ਚੁੱਕੇ ਸੀਗੇ ਜੀ।
ਤੁਸੀਂ ਕਾਹਦੇ ਤੇ ਸੀ?
ਅਸੀਂ ਛੋਟੇ ਹਾਥੀ ਤੇ ਸੀਗੇ ਜੀ। ਸਾਨੂੰ ਇੱਕੇ ਵਾਰੀ ਜਦ ਟਰਾਲੇ ਨੇ ਫੇਟ ਮਾਰੀ, ਚੱਕ ਕੇ ਸਾਡੀ ਦੋਵੇਂ ਪਾਸੇ ਖੇੜਤੇ ਜੀ। ਅਗਲਾ ਪਾਸਾ ਅੱਡ ਕਰਤਾ, ਪਿਛਲਾ ਅੱਡ ਕਰਤਾ ਜੀ। ਜਿਹਦੇ ਵਿੱਚ ਸਾਡੀ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ ਜੀ। ਇੱਕ ਮੇਰੀ ਵਾਈਫ ਦੀ, ਦੋ ਮੇਰੇ ਯਾਰ ਦੋਸਤ ਸੀ, ਇੱਕ ਡਰਾਈਵਰ ਦੀ। ਇਸ ਪੰਜ ਜਣੇ ਇਸ ਤੱਕ ਤੋਂ ਮੌਤ ਚੁੱਕੇ।
ਸਾਰੇ ਇੱਕੋ ਪਿੰਡ ਦੇ ਸੀ?
ਇੱਕੋ ਪਿੰਡ ਦੇ ਸੀਗੇ ਜੀ, ਮਰਾੜ ਕਲਾਂ ਦੇ ਜੀ।
ਮਰਾਲਾਂ ਦੇ।
ਤੁਸੀਂ ਵੀ ਸਵਾਰ ਸੀ ਉਹਦੇ ਵਿੱਚ?
ਹਾਂਜੀ, ਮੈਂ ਵੀ ਸਵਾਰ ਸੀ ਉਸ।
ਬਾਕੀਆਂ ਸੱਟਾਂ ਵੀ ਵੱਜੀਆਂ ਕਾਫੀ।
ਸੱਟਾਂ ਵੱਜੀਆਂ ਜੀ।
ਕਿੰਨੇ ਬੰਦੇ ਸਵਾਰ ਸੀ ਉਹਦੇ ਚ?
ਤਕਰੀਬਨ ਜੀ ਬੰਦੇ ਅਸੀਂ ਦਸ ਗਿਆਰਾਂ ਬੰਦੇ ਸੀ, ਵਿੱਚ ਬੱਚੇ ਸੀਗੇ ਜੀ, ਤਿੰਨ ਚਾਰ ਬੱਚੇ ਸੀਗੇ।
ਕੋਈ ਜ਼ਖਮੀ ਵੀ ਹੋਏ?
ਜ਼ਖਮੀ ਸਾਰੇ ਹੀ ਹੋਏ ਆ ਜੀ।
ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਗਾ ਜੀ।
ਤੇ ਉਹ ਟਰੱਕ ਵਾਲਾ
ਟਰੱਕ ਵਾਲਾ ਜੀ ਉੱਥੇ ਹੀ ਸੀਗਾ ਜੀ, ਦੇਖੋ ਫੜਿਆ ਹੋਇਆ ਹੈਗਾ ਜੀ।
ਫੜੇ?
ਪਿੰਡ ਮਰਾੜ ਕਲਾਂ, ਮੇਰਾ ਪਿੰਡ ਮਰਾੜ ਕਲਾਂ, ਉੱਥੋਂ ਦੇ ਚੌਦਾਂ ਪੰਦਰਾਂ ਪੰਦਰਾਂ ਆਦਮੀ, ਔਰਤਾਂ, ਬੱਚੇ ਪੀਰ ਨਿਗਾਹੇ ਵਾਲਾ ਜਿਹੜਾ ਬਾਬਾ ਨਿਗਾਹੇ ਵਾਲੇ ਦਾ ਡੇਰਾ, ਉੱਥੋਂ ਜਾ ਕੇ ਆ ਰਹੇ ਸੀ। ਰਸਤੇ ਦੇ ਵਿੱਚ ਪੰਜਗਰਾਈ ਹੱਦ ਆ ਜਿਹੜੀ, ਉਹਦੇ ਕੋਲੇ ਇੱਕ ਭਰਿਆ ਹੋਇਆ ਘੋੜਾ ਟਰਾਲਾ, ਉਹਦੇ ਨਾਲ ਇਹਨਾਂ ਦੀ ਟੱਕਰ ਹੋਈ ਹੈ ਤੇ ਕੁਛ ਉੱਥੇ ਮੌਤਾਂ ਹੋ ਗਈਆਂ। ਹੁਣ ਤੱਕ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ। ਬੜਾ ਭਿਆਨਕ ਹਾਦਸਾ ਸੀ।
ਮਰਨ ਵਾਲਿਆਂ ਦੀ ਕੀ ਡਿਟੇਲ ਉਹਦੇ ਵਿੱਚ? ਕ- ਕਿੰਨੇ ਬੱਚੇ ਵੀ ਸੀ ਜਾਂ ਸਾਰੇ?
ਦੋ ਲੇਡੀਜ਼ ਆ, ਤਿੰਨ ਆਦਮੀ ਆ, ਨੌਜਵਾਨ ਹੀ ਆ ਸਰ।